ਹੋ ਬਾਮ੍ਹਨ ਕੋ ਨਹਿ। Chhataree Ko Poota Ho Baamhan Ko Nahi। Chhataree Ko Poota Ho Baamhan Ko Nahi। ਕੈ ਤਪ ਆਵਤ ਹੈ ਜੋ ਕਰੋ। ਕੈ ਤਪ ਆਵਤ ਹੈ ਜੋ ਕਰੋ। Chhataree Ko Poota Ho Baamhan Ko Nahi। Chhataree Ko Poota Ho Baamhan Ko Nahi। ਅਰ ਔਰ ਜੰਜਾਰ ਜਿਤੋ ਗ੍ਰਹਿ ਕੋ ਤੋਹਿ ਤਿਆਗ ਕਹਾ ਚਿਤ ਤਾ ਮੈਂ ਧਰੋ। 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 Chhataree Ko Poota Ho Baamhan Ko Nahi। Chhataree Ko Poota Ho Baamhan Ko Nahi। ਕੈ ਤਪ ਆਵਤ ਹੈ ਜੋ ਕਰੋ। ਕੈ ਤਪ ਆਵਤ ਹੈ ਜੋ ਕਰੋ। Chhataree Ko Poota Ho Baamhan Ko Nahi। Chhataree Ko Poota Ho Baamhan Ko Nahi। ਅਬ ਰੀਝ ਕੇ ਦੇਹੋ ਵਹੈ ਹਮ ਕੋ। ਅਬ ਰੀਝ ਕੇ ਵਹੈ ਹਮ ਅਬ ਰੀਝ ਕੇ ਦੇਹੋ ਵਹੈ ਹਮ ਕਾ ਜਹੋ ਬਿਨਤੀ ਕਰ ਜੋਰ ਕਰੋ। ਜਹੋ ਬਿਨਤੀ ਕਰ ਜੋਰ ਕਰੋ। ਜਬ ਆਓ ਕੀ ਆਦ ਨਿਦਾਨ ਬਨੈ। ਜਬ ਆਓ ਕੀ ਆਦ ਨਿਦਾਨ ਬਨੈ ਅਤਿ ਹੀ ਰਨ ਮੈਂ ਤਬ ਜੂਝ ਮਰੋ। ਅਤਿ ਹੀ ਰਨ ਮੈਂ ਤਬ ਜੂਝ ਮਰੋ। ਅਤਿ ਹੀ ਰਨ ਮੈਂ ਤਬ ਜੂਝ ਮਰੋ। Chhataree Ko Poota Ho Baamhan Ko Nahi। Chhataree Ko Poota Ho Baamhan Ko Nahi। Chhataree Ko Poota Ho Baamhan Ko Nahi। ਕੈ ਤਪ ਆਵਤ ਹੈ ਜੋ ਕਰੋ। ਅਰ ਔਰ ਜੰਝਾਰ ਜਿਤੋ ਗ੍ਰਹਿ ਕੋ ਤੁਹ ਤਿਆਗ ਕਹਾ ਚਿਤ ਤਾ ਮੈਂ ਧਰੋ। ਅਬ ਰੀਝ ਕੇ ਦੇਹੋ ਵਹੈ ਹਮ ਕੋ ਜੋ ਹਉ ਬਿਨਤੀ ਕਰ ਜੋਰ ਕਰੋ। ਜਬ ਆਓ ਕੀ ਔਦ ਨਿਦਾਨ ਬਨੈ ਅਤ ਹੀ ਰਨ ਮੈਂ ਤਬ ਜੂਝ ਮਰੋ। ਅਤ ਹੀ ਰਨ ਮੈਂ ਤਬ ਜੂਝ ਮਰੋ। ਧਨੁਰਬਾਨ ਧਾਰੇ ਛਕੇ ਛੈਲ ਪਾਰੇ। ਧਨੁਰਬਾਨ ਧਾਰੇ ਛਕੇ ਛੈਲ ਪਾਰੇ। ਲੈ ਖਗ ਐਸੇ ਮਹਾਵੀਰ ਜੈਸੇ। ਧਨੁਰਬਾਨ ਧਾਰੇ ਛਕੇ ਛੈਲ ਪਾਰੇ। ਲੈ ਖਗ ਐਸੇ ਮਹਾਵੀਰ ਜੈਸੇ। ਜੁਰੇ ਜੰਗ ਜੋਰੰ ਕਰੇ ਜੁੱਧ ਘੋਰੰ। ਜੁਰੇ ਜੰਗ ਜੋਰੰ ਕਰੇ ਜੁੱਧ ਘੋਰੰ। ਕਿਰਪਾ ਨਿਧ ਦਇਆਲੰ ਸਦਾਇੰ ਕਿਰਪਾਲੰ। ਕਿਰਪਾ ਨਿਧ ਦਇਆਲੰ ਸਦਾਇੰ ਕਿਰਪਾਲੰ। Chhataree Ko Poota Ho Baamhan Ko Nahi। ਰਣ ਮੈਂ ਜਾਏ ਨ ਕਬਹੂ ਭਾਜੈ। ਰਣ ਮੈਂ ਜਾਏ ਨ ਕਬਹੂ ਭਾਜੈ। ਦ੍ਰਿੜ ਕਰ ਛਤਰੀ ਧਰਮ ਸੋ ਗਾਜੈ। ਰਨ ਮੈਂ ਜਾਏ ਨ ਕਬਹੂ ਭਾਜੈ। ਦ੍ਰਿੜ ਕਰ ਛਤਰੀ ਧਰਮ ਸੋ ਗਾਜੈ। ਦ੍ਰਿੜ ਕਰ ਛਤਰੀ ਧਰਮ ਸੋ ਗਾਜੈ।
Chhataree Ko Poota Ho Baamhan Ko Nahi ਛਤ੍ਰੀ ਕੋ ਪੂਤ ਹੋ ਬਾਮਨ ਕੋ ਨਹਿ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ।
ਖੇਤ
ਪੁਰਜਾ ਪੁਰਜਾ ਕਟ ਮਰੈ ਕਬਹੂ ਨਾ
ਛਾਡੈ ਖੇਤ।
ਕਬੀਰ ਮੋਹਿ ਮਰਨੈ ਕਾ ਚਾਉ ਹੈ ਮਰੋ ਤ ਹਰ ਕੈ ਦਵਾਰ। ਮਤ ਹਰ ਪੂਛੈ ਕੌਣ ਹੈ ਪਰਾ ਹਮਾਰੇ ਬਾਰ। Chhataree Ko Poota Ho Baamhan Ko Nahi ਕੈ ਤਪ ਆਵਤ ਹੈ ਜੋ ਕਰੋ ਕੈ ਤਪ ਆਵਤ ਹੈ ਜੋ ਕਰੋ। Chhataree Ko Poota Ho Baamhan Ko Nahi ਛਤ੍ਰੀ ਕੋ ਪੂਤ ਹੋ ਛਤ੍ਰੀ ਕੋ ਪੂਤ ਹੋ ਬਾਮਨ ਕੋ ਨਹਿ। ਜੋ ਤੋ ਪ੍ਰੇਮ ਖਿਲਨ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨ ਕੀਜੈ ਸਿਰ ਦੀਜੈ ਕਾਨ ਨ ਕੀਜੈ। Chhataree Ko Poota Ho Baamhan Ko Nahi। ਆਪਾਂ ਜਦੋਂ ਰੋਜ਼ ਅਰਦਾਸ ਕਰਦੇ ਆ ਨਾ ਜੀ, ਤੇ ਜਿੱਥੇ ਆਪਾਂ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ ਨਾ, ਪੰਜ ਪਿਆਰਿਆਂ ਨੂੰ ਚੇਤੇ ਕਰਦੇ ਆ, ਉੱਥੇ ਅੱਜ ਦਾ ਦਿਨ ਜਿਹੜਾ ਚਾਲੀ ਮੁਕਤਿਆਂ ਦਾ ਦਿਨ ਹੈ ਨਾ ਜੀ, ਖਦਰਾ ਖਦਰਾਨ ਦੇ ਢਾਬ ਢਾਬ ਤੇ ਜਦੋਂ ਯੁੱਧ ਹੋਇਆ, ਖਦਰਾਣੇ ਦੀ ਢਾਬ ਤੇ ਮੁਕਤਸਰ ਦਾ ਜੰਗ, ਆਖਰੀ ਜੰਗ, ਤੇ ਉਹ ਆਪਾਂ ਚਾਲੀ ਮੁਕਤਿਆਂ ਨੂੰ ਵੀ ਯਾਦ ਕਰਦੇ ਆ ਸਾਧ ਸੰਗਤ। ਉਹ ਅੱਜ ਦਾ ਦਿਨ ਹੈ ਚਾਲੀ ਮੁਕਤਿਆਂ ਦਾ, ਮਾਘੀ ਦਾ ਦਿਹਾੜਾ, ਪਵਿੱਤਰ ਦਿਹਾੜਾ, ਚਾਲੀ ਮੁਕਤਿਆਂ ਦਾ ਦਿਨ ਸਾਧ ਸੰਗਤ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਿਨ੍ਹਾਂ ਚਾਲੀ ਮੁਕਤਿਆਂ ਨੂੰ ਪਤਾ ਨਹੀਂ ਕੀ ਕੀ ਬਖਸ਼ਿਸ਼ਾਂ ਦੇ ਕੇ ਨਿਵਾਜਿਆ ਤੇ ਚਾਲੀ ਮੁਕਤਿਆਂ ਦੀ ਉਪਾਧੀ ਦਿੱਤੀ ਸਾਧ ਸੰਗਤ। ਉਹ ਸ਼ਹੀਦ ਸਿੰਘ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਨਾ ਜੀ, ਤੇ ਪਿੱਛੋਂ ਪਹਾੜੀ ਰਾਜਿਆਂ ਨੇ, ਮੁਗਲ ਰਾਜਿਆਂ ਨੇ ਆਪਣਾ ਵਚਨ ਭੰਗ ਕਰ ਦਿੱਤਾ, ਕਸਮਾਂ ਖਾ ਕੇ ਮੁੱਕਰ ਗਏ ਤੇ ਪਿੱਛੋਂ ਹਮਲਾ ਕਰ ਦਿੱਤਾ। ਇਤਿਹਾਸ ਸਾਨੂੰ ਪਤਾ, ਆਪਾਂ ਸੁਣਦੇ ਰਹਿੰਦੇ ਹਾਂ। ਤੇ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ, ਵੱਡੇ ਸਾਹਿਬਜ਼ਾਦੇ, ਕੁਝ ਹੋਰ ਸਿੰਘ ਚਮਕੌਰ ਦੀ ਗੜ੍ਹੀ ਵੱਲ ਚਾ ਚਲੇ ਗਏ ਸਾਧ ਸੰਗਤ। ਸਰਸਾ ਦੇ ਨਦੀ ਤੇ ਜਦੋਂ ਪਰਿਵਾਰ ਵਿਛੜਿਆ ਨਾ ਸਾਧ ਸੰਗਤ, ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਉਹ ਕਿਸੇ ਹੋਰ ਰਸਤੇ, ਮਾਤਾ ਸੁੰਦਰੀ ਜੀ ਤੇ ਹੋਰ ਸਿੰਘ ਉਹ ਕਿਸੇ ਹੋਰ ਰਸਤੇ, ਦਿੱਲੀ ਵਾਲੇ ਪਰਿਵਾਰ ਵਿਛੋੜਾ ਹੋਇਆ। ਜਦੋਂ ਫਿਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਿੰਘ ਸ਼ਹੀਦ ਹੋ ਗਏ, ਪਰਿਵਾਰ ਵਿਛੜ ਗਿਆ। ਤੇ ਚਮਕੌਰ ਦੀ ਜੰਗ ਅੰਦਰ ਜਦੋਂ ਪੰਜ ਪਿਆਰਿਆਂ ਨੇ ਅਗਵਾਈ ਕੀਤੀ, ਪੰਜ ਸਿੰਘਾਂ ਨੇ, ਫਿਰ ਪਾਤਸ਼ਾਹ ਆਪ ਜੀ ਨਿਕਲ ਜਾਓ, ਤੇ ਪੰਜ ਸਿੰਘਾਂ ਦਾ ਹੁਕਮ ਮੰਨਦੇ ਹੋਏ ਫਿਰ ਪਾਤਸ਼ਾਹ ਉੱਥੋਂ ਉੱਚ ਦਾ ਪੀਰ ਬਣ ਕੇ ਜਦੋਂ ਨਿਕਲੇ ਨਾ ਜੀ, ਦੀਨਾ ਕਾਂਗੜ ਪਹੁੰਚੇ ਜਦੋਂ, ਫਿਰ ਫਿਰ ਉੱਥੇ ਵੀ ਸਤਿਗੁਰਾਂ ਨੂੰ ਖਬਰ ਮਿਲੀ, ਦੀਨਾ ਕਾਂਗੜ ਵਿਖੇ ਵੀ ਪਹੁੰਚ ਕੇ ਵੀ ਮੁਗਲ ਰਾਜੇ ਤੁਹਾਡੇ ਵੱਲ ਫਿਰ ਹਮਲਾ ਕਰਨ ਲਈ ਆ ਰਹੇ ਨੇ। ਉੱਥੋਂ ਫਿਰ ਸਤਿਗੁਰੂ ਖਦਰਾਣੇ ਦੀ ਢਾਬ ਤੇ ਉੱਥੇ ਜਾ ਕੇ ਸਤਿਗੁਰਾਂ ਨੇ ਮੋਰਚਾ ਸਾਂਭਿਆ। ਫਿਰ ਘਮਾਸਾਨ ਯੁੱਧ ਹੋਇਆ ਸਾਧ ਸੰਗਤ। ਉਹ ਚਾਲੀ ਸਿੰਘ ਜਿਹੜੇ ਗੁਰੂ ਨੂੰ ਲਿਖ ਕੇ ਦੇ ਆਏ ਸੀ ਨਾ, ਅੱਜ ਤੋਂ ਅਸੀਂ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਜਦੋਂ ਘਰ ਗਏ ਨਾ, ਘਰੋਂ ਲਾਹਨਤਾਂ ਪਈਆਂ, ਫਿਰ ਪਤਾ ਲੱਗਿਆ ਅਸੀਂ ਤਾਂ ਬੜੀ ਵੱਡੀ ਗਲਤੀ ਕਰ ਆਏ ਹਾਂ। ਘਰਦਿਆਂ ਨੇ ਅੰਦਰ ਨਹੀਂ ਵਾੜਿਆ ਸਾਧ ਸੰਗਤ ਉਹਦੇ, ਤੁਸੀਂ ਤਾਂ ਬਹੁਤ ਵੱਡੀ ਗਲਤੀ ਕਰ ਆਏ ਹੋ, ਗੁਰੂ ਤੋਂ ਬੇਮੁਖ ਹੋ ਕੇ ਆ ਗਏ ਹੋ, ਤੁਹਾਡੀ ਗਤੀ ਕਿੱਥੇ ਹੋਣੀ ਹੈ, ਜਾਓ। ਫਿਰ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਨਾ ਜਦੋਂ, ਫਿਰ ਉਹੀ ਚਾਲੀ ਸਿੰਘ ਜਦੋਂ ਪਤਾ ਲੱਗਿਆ ਨਾ ਤੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਮਹਾਰਾਜ ਖਦਰਾਣੇ ਦੀ ਢਾਬ ਤੇ ਪਹੁੰਚੇ ਨੇ, ਤੇ ਉਹ ਵੀ ਜੰਗੇ ਯੁੱਧ ਦੇ ਵਿੱਚ ਜਦੋਂ ਆਏ, ਜੂਝੇ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬੜੀਆਂ ਉਪਾਧੀਆਂ ਦੇ ਕੇ ਨਿਵਾਜਿਆ ਸਾਧ ਸੰਗਤ। ਤੇ ਉਹ ਜਦੋਂ ਚਾਲੀ ਸਿੰਘ ਲੜਦੇ ਲੜਦੇ ਸ਼ਹੀਦ ਹੁੰਦੇ ਹੁੰਦੇ ਉਹ ਜੰਗ ਨੂੰ ਵੀ ਨਾ, ਮੁਕਤਸਰ ਦੀ ਜੰਗ ਨੂੰ ਆਪਣੇ ਨਾਮ ਕਰ ਗਏ ਸਾਧ ਸੰਗਤ। ਅਰਥਾਤ ਉਹ ਵੀ ਜੰਗ ਨੂੰ ਫਤਿਹ ਕਰ ਗਏ, ਆਪਣੇ ਨਾਮ ਕਰਕੇ ਉਹ ਵੀ ਜੰਗ ਫਤਿਹ ਕਰ ਦਿੱਤੀ। ਮੁਕਤਸਰ ਦੀ ਜੰਗ, ਉਹਨਾਂ ਚਾਲੀ ਮੁਕਤਿਆਂ ਨੂੰ ਆਪਾਂ ਚੇਤੇ ਕਰਨੇ ਆ ਨਾ, ਉਹ ਖਦਰਾਣੇ ਦੀ ਢਾਬ ਮੁਕਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਸਾਧ ਸੰਗਤ, ਜਿੱਥੇ ਪਾਤਸ਼ਾਹ ਨੇ ਜਦੋਂ ਭਾਈ ਮਹਾ ਸਿੰਘ ਜੀ ਆਖਰੀ ਸਾਹਾਂ ਤੇ ਸਿੰਘ ਆਖਰੀ ਸਾਹਾਂ ਤੇ ਸੀ, ਤੇ ਜਿਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਚਮਕੌਰ ਦੀ ਜੰਗ ਅੰਦਰ ਸ਼ਹੀਦਾਂ ਦੀ ਸਾਰ ਲਈ ਨਾ, ਸ਼ਹੀਦਾਂ ਦੀ ਉੱਥੇ ਸੇਵਾ ਕੀਤੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ, ਉਵੇਂ ਹੀ ਜਦੋਂ ਮੁਕਤਸਰ ਦੀ ਜੰਗ ਦੇ ਅੰਦਰ ਸਿੰਘ ਸ਼ਹੀਦ ਹੋ ਗਏ, ਮਹਾਰਾਜ ਨੇ ਆਪ ਸਾਰ ਲਈ ਸਿੰਘਾਂ ਦੀ, ਸ਼ਹੀਦਾਂ ਦੀ ਜਾ ਕੇ। ਜਿਹੜੇ ਜ਼ਖਮੀ ਸੀ ਉਹਨਾਂ ਨੂੰ ਮਲਮ ਪੱਟੀ ਵੀ ਕੀਤੀ ਸਾਧ ਸੰਗਤ, ਸ਼ਹੀਦ ਵੀ ਹੋ ਗਏ ਸਿੰਘ। ਤੇ ਭਾਈ ਮਹਾ ਸਿੰਘ ਆਖਰੀ ਸਾਹਾਂ ਤੇ ਸਤਿਗੁਰਾਂ ਨੇ ਗੋਦ ਵਿੱਚ ਲੈ ਲਿਆ, ਜਾ ਕੇ ਪੱਟਾਂ ਤੇ ਲੈ ਲਿਆ, ਗੋਦ ਵਿੱਚ ਲੈ ਲਿਆ। ਭਾਈ ਮਹਾ ਸਿੰਘ ਜੀ ਮੰਗੋ, ਕੀ ਮੰਗਦੇ ਹੋ?
ਉਹ ਕਹਿੰਦੇ ਮਹਾਰਾਜ, ਕਿਉਂਕਿ ਸਤਿਗੁਰੂ ਨੂੰ ਪਤਾ ਸੀ, ਜਾਣੀ ਜਾਣ ਸੀ, ਉਹ ਜਿਹੜਾ ਬਦਾਵਾ ਲਿਖ ਕੇ ਦੇ ਕੇ ਆਏ ਸੀ ਨਾ ਜੀ ਚਾਲੀ ਸਿੰਘ, ਉਹ ਮਹਾਰਾਜ ਨੇ ਆਪਣੇ ਕਮਰ ਕਸੇ ਨਾਲ ਬੰਨਿਆ ਹੋਇਆ ਸੀ। ਮਹਾਰਾਜ ਨੂੰ ਪਤਾ ਸੀ ਸਮੇਂ ਦਾ, ਇਹ ਸਮਾਂ ਬੰਨਣਾ। ਤੇ ਜਦੋਂ ਭਾਈ ਮਹਾ ਸਿੰਘ ਨੂੰ ਕਿਹਾ, ਉਹਦਾ ਮੂੰਹ ਪੂੰਝਿਆ ਨਾ, ਖੂਨ ਨਾਲ ਸਾਰਾ ਲਿਬੜਿਆ ਮੂੰਹ ਭਾਈ ਮਹਾ ਸਿੰਘ ਦਾ, ਯੁੱਧ ਦੇ ਅੰਦਰ ਮੂੰਹ ਸਾਰਾ ਲਿਬੜਿਆ ਖੂਨ ਦੇ ਨਾਲ। ਭਾਈ ਮਹਾ ਸਿੰਘ ਨੂੰ ਕਹਿਣ ਲੱਗੇ, ਦੱਸੋ ਕੋਈ ਇੱਛਾ ਹੈ, ਕੀ ਚਾਹੁੰਦੇ ਹੋ? ਉਹ ਫਿਰ ਭਾਈ ਮਹਾ ਸਿੰਘ ਕਹਿਣ ਲੱਗੇ, ਉਹ ਜਿਹੜਾ ਬੇਦਾਵਾ ਤੁਹਾਨੂੰ ਲਿਖ ਕੇ ਦੇ ਕੇ ਆਏ ਸੀ ਨਾ ਸਤਿਗੁਰੂ ਨੂੰ ਪਾੜ ਦਿਓ, ਸਾਨੂੰ ਫਿਰ ਆਪਣਾ ਬਣਾ ਲਓ। ਕਲਗੀਧਰ ਪਾਤਸ਼ਾਹ ਮਹਾਰਾਜ, ਬੈਰਾਗ ਦੀ ਮੂਰਤ, ਕਰਨ ਕਾਰਨ ਸਮਰੱਥ ਪਾਤਸ਼ਾਹ ਮਹਾਰਾਜ, ਸੀਨੇ ਨਾਲ ਲਾ ਲਿਆ, ਬੇਦਾਵਾ ਪਾੜ ਕੇ ਰੱਖ ਦਿੱਤਾ, ਨਾਲੇ ਉਪਾਧੀਆਂ ਦਿੱਤੀਆਂ, ਜਾਓ ਅੱਜ ਤੋਂ ਬਾਅਦ ਤੁਸੀਂ ਮੁਕਤ ਹੋ, ਜਨਮ ਤੇ ਮਰਨ ਦੇ ਚੱਕਰ ਤੋਂ ਤੁਹਾਨੂੰ ਰਹਿਤ ਕੀਤਾ। ਉਹ ਫਿਰ ਚਾਲੀ ਮੁਕਤਿਆਂ ਨੂੰ ਆਪਾਂ ਯਾਦ ਕਰਨੇ ਆ ਨਾ ਅਰਦਾਸ ਦੇ ਅੰਦਰ, ਰੋਜ਼ ਅਰਦਾਸ ਆਪਾਂ ਯਾਦ ਚੇਤੇ ਕਰਨੇ ਆ ਨਾ, ਚਾਰ ਸਾਹਿਬਜ਼ਾਦਿਆਂ ਨੂੰ ਵੀ ਚੇਤੇ ਕਰਨੇ ਆ, ਪੰਜ ਪਿਆਰਿਆਂ ਨੂੰ ਵੀ, ਹੋਰ ਬੇਅੰਤ ਸਿੰਘਾਂ ਨੂੰ ਆਪਾਂ ਸ਼ਹੀਦਾਂ ਨੂੰ ਯਾਦ ਕਰਦੇ ਆ, ਉੱਥੇ ਚਾਲੀ ਮੁਕਤੀਆਂ ਨੂੰ ਵੀ ਯਾਦ ਕਰਦੇ ਆ। ਸਾਧ ਸੰਗਤ, ਜਿੱਥੇ ਟੁੱਟੀ ਗੰਢੀ ਸੀ ਪਾਤਸ਼ਾਹ ਨੇ, ਉਹਨਾਂ ਨੂੰ ਬਖਸ਼ਤਾ ਸੀ ਸਾਧ ਸੰਗਤ, ਫਿਰ ਕੰਠ ਨਾਲ ਲਾ ਲਿਆ ਸੀ, ਉਹ ਸ਼ਹੀਦ ਤਾਂ ਹੋ ਗਏ ਸਾਰੇ ਸਿੰਘ, ਨਾਲੇ ਸਤਿਗੁਰਾਂ ਨੇ ਮੁਕਤੀ ਵੀ ਦੇ ਦਿੱਤੀ ਬੇਦਾਵਾ ਪਾੜ ਕੇ। ਸਾਧ ਸੰਗਤ, ਐਸਾ ਹੈ ਸਤਾ ਸਤਿਗੁਰੂ, ਐਸਾ ਹੈ ਕਲਗੀਧਰ ਪਾਤਸ਼ਾਹ ਮਹਾਰਾਜ, ਤੋ ਐਸਾ ਮੁਰਸ਼ਿਦ ਨਾ ਪਹਿਲਾਂ ਕਦੀ ਹੋਇਆ ਨਾ ਕਦੀ ਮਿਲਣਾ। ਸਾਧ ਸੰਗਤ, ਇੱਕ ਇੱਕ ਭਗਤਨੀ ਹੋਈ ਹੈ ਮਹਾਰਾਸ਼ਟਰ ਦੇ ਇਲਾਕੇ ਦੇ ਅੰਦਰ, ਉਹਨੂੰ ਕਿਸੇ ਨੇ ਪੁੱਛ ਲਿਆ, ਤੇਰੀ ਨਿਗਾਹ ਦੇ ਅੰਦਰ ਗੁਰੂ ਵੱਡਾ ਹੈ ਕਿ ਪ੍ਰਮਾਤਮਾ ਵੱਡਾ ਹੈ? ਉਹ ਰੱਬ ਗੁਰੂ ਦੀ, ਉਹ ਗੁਰੂ ਦੀ ਬੜੀ ਵੱਡੀ ਭਗਤਨੀ ਸੀ, ਉਹ ਕਹਿੰਦੀ ਮੇਰੀ ਨਿਗਾਹ ਮੇਂ ਗੁਰੂ ਬੜਾ ਹੈ। ਮਹਾਰਾਸ਼ਟਰ ਦੇ ਇਲਾਕੇ ਦੇ ਅੰਦਰ ਇੱਕ ਭਗਤਨੀ ਹੋਈ ਹੈ ਸਹਿਜੋ ਬਾਈ, ਉਹਨੂੰ ਕਿਸੇ ਨੇ ਪੁੱਛ ਲਿਆ, ਤੇਰੀ ਨਿਗਾਹ ਅੰਦਰ ਗੁਰੂ ਵੱਡਾ ਹੈ ਕਿ ਪਰਮਾਤਮਾ ਬੜਾ ਹੈ, ਭਗਵਾਨ ਬੜਾ ਹੈ? ਉਹ ਕਹਿੰਦੀ ਨਹੀਂ, ਭਗਵਾਨ ਨਹੀਂ ਬੜਾ, ਮੇਰੀ ਨਿਗਾਹ ਮੇਂ ਗੁਰੂ ਬੜਾ ਹੈ। ਉਹ ਕਹਿੰਦਾ ਬਤਾਓ ਫਿਰ ਕੈਸੇ ਬੜਾ ਹੈ? ਉਹਨੇ ਫਿਰ ਰੁਬਾਈ ਲਿਖੀ ਬੜੀ ਕਮਾਲ ਦੀ। ਉਹਨੇ ਫਿਰ ਲਿਖਿਆ ਗੁਰੂ ਦੀ ਉਸਤਤ ਦੇ ਵਿੱਚ, ਕਹਿੰਦੀ ਗੁਰੂ ਤਾਂ ਵੱਡਾ ਹੈ, ਕਹਿੰਦੀ ਹਰ ਨੇ ਜਨਮ ਦਿਆ ਜਗ ਮਾਹੀ, ਗੁਰ ਨੇ ਆਵਾ ਗਵਨ ਮਿਟਾਹੀ। ਕਹਿੰਦੇ ਹਰੀ ਪਰਮਾਤਮਾ ਨੇ ਜਨਮ ਤਾਂ ਦੇ ਦਿੱਤਾ ਸੰਸਾਰ ਦੇ ਅੰਦਰ, ਭਗਵਾਨ ਨੇ ਜਨਮ ਤੋਂ ਦੇ ਦਿਆ, ਮਗਰ ਆਵਾਗਮਨ ਕੇ ਚੱਕਰ ਮੇ ਡਾਲ ਦਿਆ। ਹੁਣ ਆਵਾਗਮਨ ਦੇ ਚੱਕਰ ਤੋਂ ਕੱਢੇ ਕੌਣ? ਉਹ ਕਹਿੰਦਾ, ਉਹ ਕਹਿੰਦੀ ਫਿਰ ਇਹਦਾ ਜ਼ਿੰਮਾ ਗੁਰੂ ਨੇ ਲਿਆ। ਮੈਂ ਗੁਰੂ ਦੇ ਸ਼ਬਦ ਦਾ ਅਭਿਆਸ ਕੀਤਾ ਤੇ ਆਵਾਗਮਨ ਦੇ ਚੱਕਰ ਤੋਂ ਮੇਰੀ ਖਲਾਸੀ ਹੋ ਗਈ। ਹਰ ਨੇ ਜਨਮ ਦਿਆ ਜਗ ਮਾਹੀ, ਗੁਰ ਨੇ ਆਵਾ ਗਮਨ ਮਿਟਾਹੀ। ਹਰ ਨੇ ਪੰਚ ਚੋਰ ਦੀਏ ਸਾਥਾ, ਗੁਰ ਨੇ ਛਡਾਏ ਦਿਓ ਅਨਾਥਾ। ਹਰ ਨੇ ਮੁਝਹੀ ਮਾਹੇ ਛਪਾਇਓ, ਗੁਰ ਦੀਪਕ ਦੇ ਤਾਹੇ ਦਿਖਾਇਓ।
ਹਰ ਨੇ ਜਨਮ ਦਿਆ ਜਗ ਮਾਹੀ, ਗੁਰ ਨੇ ਆਵਾ ਗਵਨ ਮਿਟਾਹੀ। ਫਿਰ ਅੱਗੇ ਲਿਖਦੀ ਹੈ, ਹਰ ਨੇ ਪੰਚ ਚੋਰ ਦੀਏ ਸਾਥਾ। ਕਹਿੰਦੇ ਹਰੀ ਪਰਮਾਤਮਾ ਨੇ ਜਨਮ ਤਾਂ ਦੇ ਦਿੱਤਾ ਭਗਵਾਨ ਨਾਲ, ਭਗਵਾਨ ਨੇ संसार के अंदर जन्म तो दे दिया, साथ में पांच चोर भी दे दिए, पांच विकार भी दे दिए, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਹੁਣ ਇਹਨਾਂ ਤੋਂ ਖਲਾਸੀ ਕੌਣ ਕਰਾਏ, ਇਹਨਾਂ ਤੋਂ ਖਹਿੜਾ ਕੌਣ ਛਡਾਏ? ਕਹਿੰਦੀ ਫਿਰ ਇਹਦਾ ਜ਼ਿੰਮਾ ਵੀ ਫਿਰ ਗੁਰੂ ਨੇ ਲਿਆ। ਮੈਂ ਗੁਰੂ ਦੇ ਸ਼ਬਦ ਦਾ ਅਭਿਆਸ ਕੀਤਾ, ਪੰਜਾਂ ਚੋਰਾਂ ਤੋਂ, ਪੰਜਾਂ ਵਿਕਾਰਾਂ ਤੋਂ ਮੇਰਾ ਖਹਿੜਾ ਛੁੱਟ ਗਿਆ। ਹਰ ਨੇ ਪੰਚ ਚੋਰ ਦੀਏ ਸਾਥਾ, ਗੁਰ ਨੇ ਛਡਾਏ ਦਿਓ ਨਾਥਾ। ਫਿਰ ਅੱਗੇ ਲਿਖਦੀ ਹੈ, ਹਰ ਨੇ ਮੁਝਹੀ ਮਾਹੇ ਛਪਾਇਓ। ਕਹਿੰਦੇ ਹਰੀ ਪਰਮਾਤਮਾ ਨੇ ਜਨਮ ਤਾਂ ਦੇ ਦਿੱਤਾ, ਪਰ ਮੇਰੇ ਅੰਦਰ ਛੁਪ ਕੇ ਬੈਠ ਗਿਆ ਪਰਮਾਤਮਾ। ਹੁਣ ਮੈਂ ਪਰਮਾਤਮਾ ਨੂੰ ਢੂੰਡਾਂ ਕਿਵੇਂ? ਅੰਦਰ ਛੁਪੇ ਭਗਵਾਨ ਨੂੰ, ਅੰਦਰ ਛੁਪੇ ਵਾਹਿਗੁਰੂ ਨੂੰ, ਅੰਦਰ ਛੁਪੇ ਪਰਮਾਤਮਾ ਨੂੰ ਮੈਂ ਲੱਭਾਂ ਕਿਵੇਂ? ਕਹਿੰਦੀ ਫਿਰ ਇਹਦਾ ਜ਼ਿੰਮਾ ਵੀ ਗੁਰੂ ਨੇ ਲਿਆ। ਮੈਂ ਗੁਰੂ ਦੇ ਸ਼ਬਦ ਦਾ ਅਭਿਆਸ ਕੀਤਾ, ਅੰਮ੍ਰਿਤ ਵੇਲੇ ਉੱਠ ਕੇ ਬਾਰ-ਬਾਰ ਅਭਿਆਸ ਕੀਤਾ। ਗੁਰੂ ਦੇ ਸ਼ਬਦ ਦੇ ਅਭਿਆਸ ਕਰਨ ਦੇ ਨਾਲ, ਗੁਰੂ ਦੇ ਸ਼ਬਦ ਦੀ ਅੰਗਿਆਰੀ ਦੇ ਨਾਲ ਅੰਦਰ ਛੁਪਿਆ ਹੋਇਆ ਪਰਮਾਤਮਾ ਪ੍ਰਗਟ ਹੋ ਗਿਆ। ਹਰ ਨੇ ਜਨਮ ਦਿਆ ਜਗ ਮਾਹੀ, ਗੁਰ ਨੇ ਆਵਾ ਗਵਨ ਮਿਟਾਹੀ। ਹਰ ਨੇ ਪੰਚ ਚੋਰ ਦੀਏ ਸਾਥਾ, ਗੁਰ ਨੇ ਛਡਾਏ ਦਿਓ ਅਨਾਥਾ। ਹਰ ਨੇ ਮੁਝਹੀ ਮਾਹੇ ਛਪਾਇਓ, ਜਨਮ ਦੇ ਕੇ ਮੇਰੇ ਅੰਦਰ ਛੁਪ ਕੇ ਬੈਠ ਗਿਆ। ਹਰ ਨੇ ਮੁਝਹੀ ਮਾਹੇ ਛਪਾਇਓ, ਗੁਰ ਦੀਪਕ ਦੇਤਾ ਹੈ ਦਿਖਾਇਓ। ਗੁਰੂ ਦੇ ਸ਼ਬਦ ਦੇ ਦੀਪਕ ਦੀ ਅੰਗਿਆਰੀ ਦੇ ਨਾਲ ਅੰਦਰ ਛੁਪਿਆ ਹੋਇਆ ਪਰਮਾਤਮਾ ਪ੍ਰਗਟ ਹੋਇਆ ਹੋ ਗਿਆ। ਇਸ ਲਈ ਮੇਰੀ ਨਿਗਾਹ ਮੇਂ ਗੁਰੂ ਬੜਾ ਹੈ, ਪਰਮਾਤਮਾ ਬੜਾ ਨਹੀਂ ਹੈ। ਤੋ ਜਿਹੜਾ ਗੁਰੂ ਹੁੰਦਾ ਹੈ ਨਾ ਜੀ, ਉਹ ਪਰਮਾਤਮਾ ਤੱਕ ਲੈ ਕੇ ਜਾਂਦਾ ਹੈ। ਜਿਹੜਾ ਬੰਦਾ ਸਿੱਧਾ ਪਰਮਾਤਮਾ ਤੱਕ ਨਹੀਂ ਪਹੁੰਚ ਸਕਦਾ। ਸਾਧ ਗੁਰੂ ਤੋਂ ਬਿਨਾ ਪਰਮਾਤਮਾ ਤੱਕ ਪਹੁੰਚਣਾ ਅਸੰਭਵ ਹੈ। ਜਿਹੜਾ ਗੁਰੂ ਹੈ ਉਹ ਵਿਚੋਲਾ ਹੁੰਦਾ ਹੈ। ਗੁਰੂ ਪ੍ਰਾਨੀ ਨੂੰ, ਬੰਦੇ ਨੂੰ, ਮਨੁੱਖ ਨੂੰ ਪਰਮਾਤਮਾ ਤੱਕ ਲੈ ਜਾਂਦਾ ਹੈ। ਜੇ ਕਿਸੇ ਨੇ ਪਰਮਾਤਮਾ ਨੂੰ ਮਿਲਣਾ ਹੈ ਤੇ ਗੁਰੂ ਦੀ ਪ੍ਰਾਪਤੀ ਜ਼ਰੂਰੀ ਹੈ ਸਾਧ ਸੰਗਤ। ਇਸ ਕਰਕੇ ਸਾਡਾ ਤੇ ਮੁਰਸ਼ਿਦ ਹੀ ਬੜਾ ਕਮਾਲ ਦਾ ਹੈ, ਸਾਡਾ ਤੇ ਗੁਰੂ ਹੀ ਬੜਾ ਕਮਾਲ ਦਾ ਹੈ, ਕਲਗੀਧਰ ਪਾਤਸ਼ਾਹ ਮਹਾਰਾਜ, ਜਿਹਦਾ ਆਪਾਂ ਦਿਨ ਮਨਾ ਰਹੇ ਹਾਂ, ਚਾਲੀ ਮੁਕਤਿਆਂ ਦਾ ਦਿਨ ਮਨਾ ਰਹੇ ਹਾਂ, ਪ੍ਰਕਾਸ਼ ਦਿਹਾੜਾ ਮਨਾ ਕੇ ਹਟੇ ਹਾਂ ਸਾਧ ਸੰਗਤ। ਤੋ ਐਸੇ ਗੁਰੂ ਨੂੰ ਬਾਰ-ਬਾਰ ਨਮਸਕਾਰ ਹੈ, ਕੋਟਾਨ ਵਾਰ ਨਮਸਕਾਰ ਹੈ। ਉਹਨਾਂ ਚਾਲੀ ਮੁਕਤਿਆਂ ਨੂੰ ਕੋਟਾਨ ਵਾਰ ਨਮਸਕਾਰ ਹੈ ਸਾਧ ਸੰਗਤ। ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਵੀ ਆਪਣੇ ਦੱਸੇ ਹੋਏ ਗੁਰੂ ਗੁਰੂ ਦੇ ਮਾਰਗ ਤੇ ਚੱਲ ਸਕੀਏ, ਤਾਂ ਕਿ ਅਸੀਂ ਵੀ ਆਪਣਾ ਇਹ ਜਿਹੜਾ ਵਡਮੁੱਲਾ ਜੀਵਨ ਮਿਲਿਆ ਹੈ, ਇਹਨੂੰ ਸਫਲ ਕਰ ਜਾਈਏ, ਇਹਨੂੰ ਸਫਲ ਕਰ ਜਾਈਏ, ਇਹਨੂੰ ਸਫਲ ਕਰ ਜਾਈਏ। ਸਤਿਗੁਰੂ ਜੀ ਕਿਰਪਾ ਕਰਨ, ਸਾਰੀ ਸੰਗਤ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨ।
ਤੇ ਸਾਰਿਆਂ ਨੂੰ ਮੰਗਣ ਦੀ ਜਾਚ ਬਖਸ਼ਿਸ਼ ਕਰਨ, ਕਿਉਂਕਿ ਮੰਗਣਾ ਵੀ ਕਲਾ ਹੈ, ਮੰਗਣਾ ਵੀ ਇੱਕ ਢੰਗ ਹੈ, ਮੰਗਣਾ ਵੀ ਇੱਕ ਤਰੀਕਾ ਹੈ। ਅਸੀਂ ਆਪਣੇ ਗੁਰੂ ਕੋਲੋਂ ਹੀ ਮੰਗਣਾ ਹੈ, ਅਸੀਂ ਇਸ ਬਾਪੂ ਕੋਲੋਂ ਹੀ ਮੰਗਣਾ ਹੈ, ਸਾਡਾ ਹੋਰ ਕਿਹੜਾ ਜਿਹਦੇ ਕੋਲੋਂ ਮੰਗਣਾ ਸੀ। ਤੇ ਜਦੋਂ ਗੁਰੂ ਕੋਲੋਂ ਮੰਗੋ, ਪਾਤਸ਼ਾਹ ਕਹਿੰਦੇ ਢੀਠ ਹੋ ਕੇ ਮੰਗੋ, ਪਾਵੋ ਦਾਨ ਢੀਠ ਹੋਏ ਮੰਗੋ, ਬਾਰ-ਬਾਰ ਮੰਗੋ, ਢੀਠ ਹੋ ਕੇ ਮੰਗੋ, ਫਿਰ ਗੁਰੂ ਨੂੰ ਦੇ ਦੇਣਾ ਪੈਂਦਾ, ਫਿਰ ਗੁਰੂ ਦੇਣ ਤੇ ਵਿਵਸ਼ ਹੋ ਜਾਂਦਾ ਸਾਧ ਸੰਗਤ, ਕਿਉਂਕਿ ਮੰਗਣਾ ਵੀ ਇੱਕ ਕਲਾ ਹੈ, ਮੰਗਣਾ ਵੀ ਢੰਗ ਹੈ। ਇੱਕ ਵਾਰ ਨਾ ਜੀ ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੇ ਅੰਦਰ, ਬਸ ਦੋ ਚਾਰ ਮਿੰਟ ਵਿੱਚ ਆਪਣੀ ਗੱਲ ਕਹਿ ਕੇ ਫਿਰ ਆਪਾਂ ਸਮਾਪਤੀ ਕਰਾਂਗੇ, ਕਿਉਂਕਿ ਮੰਗਣਾ ਵੀ ਕਲਾ ਹੈ। ਸਾਨੂੰ ਤੇ ਪਤਾ ਹੀ ਨਹੀਂ ਕਿ ਮੰਗਣਾ ਕੀ ਹੈ, ਮੰਗਣਾ ਕਿਵੇਂ ਹੈ, ਮੰਗਣਾ ਕਿਹਦੇ ਕੋਲੋਂ ਹੈ, ਮੰਗਣਾ ਕਦੋਂ ਹੈ, ਕੀ ਹੈ, ਕਿਹਦੇ ਕੋਲੋਂ ਮੰਗਣਾ। ਜਦੋਂ ਇਹ ਪਤਾ ਲੱਗ ਜੇ ਨਾ ਜੀ ਮੰਗਣਾ ਕਿਹਦੇ ਕੋਲੋਂ ਹੈ, ਕਿਵੇਂ ਮੰਗਣਾ ਹੈ, ਕੀ ਮੰਗਣਾ ਹੈ, ਫਿਰ ਸੱਚੀ ਮੁੱਚੀ ਝੋਲੀਆਂ ਭਰ ਜਾਂਦੀਆਂ ਹਨ। ਇੱਕ ਵਾਰ ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੇ ਅੰਦਰ ਇੱਕ ਮਾਈ, ਇੱਕ ਧੀ ਮੰਗਣ ਲਈ ਆ ਗਈ। ਉਹ ਆ ਕੇ ਸੇਵਾਦਾਰ ਨੂੰ ਕਹਿਣ ਲੱਗੀ, ਮੈਨੂੰ ਔਲਾਦ ਚਾਹੀਦੀ ਹੈ, ਪਰ ਮੈਨੂੰ ਮੰਗਣਾ ਨਹੀਂ ਆਉਂਦਾ, ਮੈਂ ਮੰਗਾਂ ਕਿਵੇਂ? ਫਿਰ ਉਹ ਸੇਵਾਦਾਰ ਨੇ ਜੁਗਤ ਦੱਸੀ ਵੀ ਮੇਰੀ ਇਹ ਧੀਏ, ਮੇਰੀ ਇਹ ਭੈਣੇ, ਇਹ ਗੁਰੂ ਛੇਵੇਂ ਪਾਤਸ਼ਾਹ ਕਰਨ ਕਾਰਨ ਸਮਰੱਥ ਹੈ, ਗੁਰੂ ਨਾਨਕ ਦਾ ਘਰ ਹੈ, ਇੱਥੋਂ ਸਾਰਾ ਕੁਝ ਮਿਲਦਾ ਹੈ, ਕੱਲੀ ਔਲਾਦ ਨਾ ਮੰਗੀ। ਉਹਨੇ ਢੰਗ ਦੱਸਿਆ ਫਿਰ ਸੇਵਾਦਾਰ ਨੇ, ਕਹਿੰਦਾ ਕੱਲੀ ਔਲਾਦ ਨਾ ਮੰਗੀ, ਔਲਾਦ ਦੇ ਨਾਲ ਨਾਲ ਗੁਰੂ ਨਾਨਕ ਦੀ ਬਾਣੀ ਵੀ ਮੰਗ ਲਈ, ਜਾਂ ਫਿਰ ਤੇਰੇ ਘਰ ਦੇ ਵਿੱਚੋਂ ਸੁੱਖ ਕਦੀ ਨਹੀਂ ਖਤਮ ਹੋਣਗੇ। ਫਿਰ ਉਹਨੇ ਜਦੋਂ ਮੰਗਿਆ ਨਾ, ਉਸ ਧੀ ਨੇ, ਉਹਨੇ ਕਮਾਲ ਕਰ ਦਿੱਤੀ, ਢੰਗ ਨਾਲ ਤਰੀਕੇ ਨਾਲ ਮੰਗਿਆ ਜਦੋਂ, ਕਿਉਂਕਿ ਮੰਗਣਾ ਵੀ ਕਲਾ ਹੈ। ਜਦੋਂ ਉਹਨੇ ਮੰਗਿਆ ਨਾ ਤਰੀਕੇ ਨਾਲ, ਉਹਨੇ ਕਮਾਲ ਕਰ ਦਿੱਤੀ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਅੱਗੇ ਗਈ, ਸਤਿਗੁਰਾਂ ਨੂੰ ਅਦਬ ਕੀਤਾ, ਸਤਿਕਾਰ ਕੀਤਾ, ਮੱਥਾ ਟੇਕਿਆ, ਪਾਤਸ਼ਾਹ ਨੂੰ ਕਹਿਣ ਲੱਗੀ, ਪਾਤਸ਼ਾਹ ਮੈਂ ਮਰਨ ਤੋਂ ਪਹਿਲਾਂ ਨਾ, ਪਾਤਸ਼ਾਹ ਕਹਿੰਦੇ ਦੱਸ ਧੀਆ ਕੀ ਚਾਹੀਦਾ? ਉਹ ਫਿਰ ਕਹਿਣ ਲੱਗੀ, ਪਾਤਸ਼ਾਹ ਮੈਂ ਮਰਨ ਤੋਂ ਪਹਿਲਾਂ ਇਹਨਾਂ ਅੱਖਾਂ ਦੇ ਨਾਲ, ਇਹਨਾਂ ਦੀਦਾਂ ਦੇ ਨਾਲ ਵੇਖਣਾ ਚਾਹੁੰਦੀ ਹਾਂ, ਮੇਰਾ ਬਹੁਤ ਵੱਡਾ ਘਰ ਹੋਵੇ, ਮੇਰੇ ਘਰ ਦੇ ਚੁਬਾਰੇ ਦੇ ਅੰਦਰ ਮੇਰੀ ਨੂੰਹ ਚਾਂਦੀ ਦੀ ਮਧਾਣੀ ਵਿੱਚ ਦੁੱਧ ਰਿੜਕਦੀ ਹੋਵੇ, ਉਹਦੀ ਗੋਦੀ ਵਿੱਚ ਬਾਲ ਹੋਵੇ ਤੇ ਮੇਰੀ ਨੂੰਹ ਰਸਨਾ ਦੇ ਵਿੱਚੋਂ ਗੁਰੂ ਨਾਨਕ ਦੀ ਬਾਣੀ ਦਾ ਜਾਪ ਕਰਦੀ ਹੋਵੇ। ਪਾਤਸ਼ਾਹ ਬੜੇ ਪ੍ਰਸੰਨ ਹੋਏ, ਹੈਰਾਨ ਹੋਏ। ਤੇ ਉਹ ਛੇਵੇਂ ਪਾਤਸ਼ਾਹ ਸੰਗਤ ਨੂੰ ਕਹਿਣ ਲੱਗੇ, ਆ ਵੇਖੋ ਭਾਈ ਬੀਬੀ ਕੀ ਮੰਗਦੀ ਆ, ਧੀ ਕੀ ਮੰਗਦੀ ਹੈ। ਕਿ ਉਹ ਦੂਜਿਆਂ ਨੂੰ ਸੁਣਾਉਣਾ ਸੀ ਪਾਤਸ਼ਾਹ ਨੇ, ਪਾਤਸ਼ਾਹ ਨੂੰ ਤਾਂ ਪਤਾ ਸੀ, ਪਾਤਸ਼ਾਹ ਨੇ ਦੂਜਿਆਂ ਨੂੰ ਸੁਣਾਉਣਾ ਸੀ ਸੰਗਤ ਨੂੰ ਵੀ ਮੰਗਣਾ ਕਿਵੇਂ ਹੈ, ਤਰੀਕੇ ਨਾਲ ਮੰਗੀਦਾ। ਉਹ ਸੰਗਤ ਕਹਿਣ ਲੱਗੀ, ਮਹਾਰਾਜ ਕੀ ਮੰਗਦੀ ਹੈ? ਉਹ ਫਿਰ ਪਾਤਸ਼ਾਹ ਫਿਰ ਕਹਿਣ ਲੱਗੇ ਉਸ ਮਾਈ ਨੂੰ, ਫਿਰ ਮੰਗ ਧੀਏ, ਫਿਰ ਕੀ ਚਾਹੀਦਾ ਦੱਸ। ਉਹ ਫਿਰ ਕਹਿਣ ਲੱਗੀ, ਮਹਾਰਾਜ ਮੈਂ ਮਰਨ ਤੋਂ ਪਹਿਲਾਂ ਇਹਨਾਂ ਦੀਦਾਂ ਦੇ ਨਾਲ, ਅੱਖਾਂ ਦੇ ਨਾਲ ਵੇਖਣਾ ਚਾਹੁੰਦੀ ਹਾਂ, ਮੇਰਾ ਬਹੁਤ ਵੱਡਾ ਘਰ ਹੋਵੇ, ਮੇਰੇ ਘਰ ਦੇ ਚੁਬਾਰੇ ਦੇ ਅੰਦਰ ਮੇਰੀ ਨੂੰਹ ਚਾਂਦੀ ਦੀ ਮਧਾਣੀ ਵਿੱਚ ਦੁੱਧ ਰਿੜਕਦੀ ਹੋਵੇ, ਉਹਦੀ ਗੋਦੀ ਵਿੱਚ ਬਾਲ ਹੋਵੇ ਤੇ ਉਹ ਆਪਣੀ ਰਸਨਾ ਵਿੱਚੋਂ ਗੁਰੂ ਨਾਨਕ ਦੀ ਬਾਣੀ ਦਾ ਜਾਪ ਕਰਦੀ ਹੋਵੇ। ਸਤਿਗੁਰੂ ਬੜੇ ਪ੍ਰਸੰਨ ਹੋਏ, ਕਹਿੰਦੇ ਸ਼ਾਬਾਸ਼, ਸਾਰਾ ਕੁਝ ਹੀ ਮੰਗ ਲਿਆ। ਸਤਿਗੁਰੂ ਸੰਗਤ ਨੂੰ ਕਹਿਣ ਲੱਗੇ, ਸਾਧ ਸੰਗਤ ਜੀ, ਇਹਦੇ ਤੇ ਹਲੇ ਔਲਾਦ ਹੀ ਨਹੀਂ ਹੈ, ਇਹਨੇ ਪੋਤਰਾ ਪਹਿਲਾਂ ਮੰਗ ਲਿਆ। ਇਹਦੇ ਕੋਲ ਤੇ ਪੁੱਤਰ ਹੀ ਨਹੀਂ ਹੈ, ਇਹਨੇ ਪੋਤਰਾ ਪਹਿਲਾਂ ਮੰਗ ਲਿਆ। ਇਹਨੇ ਪੋਤਰਾ ਮੰਗ ਕੇ ਪੁੱਤਰ ਦੀ ਦਾਤ ਮੰਗ ਲਈ ਹੈ। ਮੰਗਣ ਦਾ ਤਰੀਕਾ ਹੈ ਨਾ, ਢੰਗ ਨਾਲ ਜਦੋਂ ਮੰਗੀਏ। ਸਤਿਗੁਰੂ ਕਹਿਣ ਲੱਗੇ, ਇਹਨੇ ਪੋਤਰਾ ਮੰਗ ਕੇ ਪੁੱਤਰ ਮੰਗ ਲਿਆ ਵੀ ਗਰੀਬ ਦੇ ਘਰ ਦੇ ਅੰਦਰ ਤੇ ਲੱਕੜ ਦੀ ਮਧਾਣੀ ਨਹੀਂ ਹੁੰਦੀ, ਇਹਨੇ ਚਾਂਦੀ ਦੀ ਮਧਾਣੀ ਮੰਗ ਲਈ ਹੈ। ਇਹਨੇ ਚਾਂਦੀ ਦੀ ਮਧਾਣੀ ਮੰਗ ਕੇ ਇਹਨੇ ਅਮੀਰੀ ਮੰਗ ਲਈ ਹੈ। ਆਖੋ ਸਤਨਾਮ। ਢੰਗ ਨਾਲ ਮੰਗਿਆ ਨਾ, ਤਰੀਕੇ ਨਾਲ। ਤੇ ਕਹਿੰਦੇ ਪਾਤਸ਼ਾਹ ਕਹਿੰਦੇ ਇਹਨੇ ਸਭ ਤੋਂ ਵੱਡੀ ਦਾਤ ਵੀ ਮੇਰੀ ਨੂੰਹ ਆਪਣੀ ਰਸਨਾ ਵਿੱਚੋਂ ਗੁਰੂ ਨਾਨਕ ਦੀ ਬਾਣੀ ਦਾ ਜਾਪ ਕਰਦੀ ਹੋਵੇ। ਇਹਨੇ ਗੁਰੂ ਨਾਨਕ ਦੀ ਬਾਣੀ ਮੰਗ ਕੇ ਗੁਰੂ ਨਾਨਕ ਨੂੰ ਵੀ ਮੰਗ ਲਿਆ। ਤੇ ਜਿਸ ਘਰ ਦੇ ਅੰਦਰ ਗੁਰੂ ਨਾਨਕ ਦੀ ਬਾਣੀ ਦਾ ਜਾਪ ਹੁੰਦਾ ਹੋਏ ਨਾ ਜੀ, ਉੱਥੇ ਸਾਰੀਆਂ ਦਾਤਾਂ ਆਪਣੇ ਆਪ ਹੀ ਆ ਜਾਂਦੀਆਂ, ਸਾਰੇ ਸੁੱਖ ਸਹੂਲਤਾਂ ਆਪਣੇ ਆਪ ਹੀ ਆ ਜਾਂਦੀਆਂ ਸਾਧ ਸੰਗਤ। ਤੇ ਜਦੋਂ ਤਰੀਕੇ ਨਾਲ ਮੰਗੀਏ ਨਾ, ਢੰਗ ਨਾਲ ਮੰਗੀਏ, ਗੁਰੂ ਕੋਲੋਂ ਨਾ ਬੜੀ ਵੱਡੀ ਦਾਤ ਮਿਲ ਜਾਇਆ ਕਰਦੀ ਹੈ ਸਾਧ ਸੰਗਤ। ਫਿਰ ਉਸ ਧੀ ਦੇ ਖਜ਼ਾਨੇ ਭਰ ਦਿੱਤੇ ਪਾਤਸ਼ਾਹ ਨੇ, ਕਿਉਂਕਿ ਢੰਗ ਨਾਲ ਮੰਗਿਆ ਸੀ ਨਾ। ਤੇ ਜਦੋਂ ਆਪਾਂ ਵੀ ਤਰੀਕੇ ਨਾਲ ਮੰਗੀਏ ਨਾ, ਗੁਰੂ ਤੇ ਦੇਣ ਲਈ ਬੈਠਾ, ਸਾਨੂੰ ਮੰਗਣ ਦੀ ਅਕਲ ਨਹੀਂ ਹੈ, ਸਾਨੂੰ ਮੰਗਣ ਦੀ ਉਹ ਜਾਚ ਨਹੀਂ ਹੈ। ਤੇ ਜਦੋਂ ਸਾਨੂੰ ਮੰਗਣ ਦੀ ਜਾਚ ਆ ਗਈ ਨਾ, ਸੱਚੀ ਮੁੱਚੀ ਸਾਡੀਆਂ ਝੋਲੀਆਂ ਗੁਰੂ ਝੋਲੀਆਂ ਵੀ ਗੁਰੂ ਸੁੱਖਾਂ ਨਾਲ ਭਰ ਦੇਵੇਗਾ ਸਾਧ ਸੰਗਤ। ਇਹ ਕਰਨ ਕਾਰਨ ਸਮਰੱਥ ਗੁਰੂ ਹੈ, ਕਿਤੇ ਭਟਕਣ ਦੀ ਲੋੜ ਨਹੀਂ ਹੈ ਸਾਧ ਸੰਗਤ। ਗੁਰੂ ਦੇ ਘਰ ਤੇ ਸਾਰਾ ਕੁਝ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਸਾਰਾ ਕੁਝ ਹੈ। ਆਪਾਂ ਰੋਜ਼ ਅਰਦਾਸ ਦੇ ਅੰਦਰ ਪੜ੍ਹਦੇ ਆ ਨਾ, ਤੇਗ ਬਹਾਦਰ ਸਿਮਰਿਆ ਘਰ ਨਾਉ ਨਿਧਿ ਆਵੈ ਤਾਂ ਇਹਦਾ ਅਰਥ ਕੀ ਹੋਇਆ? ਵੀ ਜਿਹਦੇ ਘਰ ਦੇ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਾਪ ਹੁੰਦਾ ਹੋਏ ਨਾ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਿਮਰਿਆ ਜਾਂਦਾ ਹੋਏ ਜਾਂ ਗੁਰੂ ਨਾਨਕ ਨੂੰ ਸਿਮਰਿਆ ਜਾਂਦਾ ਹੋਏ, ਬਾਣੀ ਪੜ੍ਹੀ ਜਾਂਦੇ ਹੋਏ, ਗੁਰੂ ਜਿਹੜੇ ਘਰ ਦੇ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਦਾ ਨਾਮ ਜਪਿਆ ਜਾਂਦਾ ਹੋਏ, ਉਸ ਘਰ ਦੇ ਅੰਦਰ ਘਰ ਨਾਉ ਨਿਧ ਆਵੇ ਧਾਇ ਦਾ ਅਰਥ ਹੈ ਨੌ ਨਿਧੀਆਂ, ਇਹ ਜਿਹੜੀਆਂ ਦਾਤਾਂ ਨੇ ਨਾ, ਨੌ ਨਿਧੀਆਂ ਅਠਾਰਾਂ ਸਿੱਧੀਆਂ, ਇਹ ਬੜੀ ਤੇਜ਼ੀ ਨਾਲ ਉਸ ਘਰ ਦੇ ਅੰਦਰ ਪ੍ਰਵੇਸ਼ ਕਰਦੀਆਂ। ਘਰ ਨੌ ਨਿਧ ਆਵੇ ਧਾਇ ਦਾ ਅਰਥ ਹੈ ਬੜੀ ਤੇਜ਼ੀ ਨਾਲ ਪ੍ਰਵੇਸ਼ ਕਰਦੀਆਂ ਉਸ ਘਰ ਦੇ ਅੰਦਰ, ਜਿਹੜੇ ਘਰ ਦੇ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਦਾ ਨਾਮ ਸਿਮਰਿਆ ਜਾਂਦਾ ਹੋਏ, ਬਾਣੀ ਪੜ੍ਹੀ ਜਾਂਦੀ ਹੋਏ। ਤੇ ਆਪਾਂ ਵੀ ਜਦੋਂ ਗੁਰੂ ਦਰ ਤੇ ਆਉਂਦੇ ਆ, ਬਾਣੀ ਮੰਗ ਲਿਆ ਕਰੋ, ਅੰਮ੍ਰਿਤ ਵੇਲਾ ਮੰਗ ਲਿਆ ਕਰੋ, ਫਿਰ ਕੁਝ ਨਹੀਂ ਮੰਗਣ ਦੀ ਲੋੜ ਪੈਣੀ, ਸਾਰੀਆਂ ਦਾਤਾਂ ਆਪਣੇ ਆਪ ਹੀ ਘਰ ਦੇ ਵਿੱਚ ਆ ਜਾਂਦੀਆਂ। ਸਾਧ ਸੰਗਤ, ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਵੀ ਮੰਗਣ ਦੀ ਜਾਚ ਆ ਜਾਵੇ, ਸਾਨੂੰ ਵੀ ਮੰਗਣ ਦੀ ਕਲਾ ਆ ਜਾਵੇ, ਸਾਨੂੰ ਵੀ ਗੁਰੂ ਕੋਲੋਂ ਮੰਗਣ ਦਾ ਢੰਗ ਆ ਜਾਵੇ, ਫਿਰ ਸਾਡੇ ਖਜ਼ਾਨੇ ਵੀ ਗੁਰੂ ਭਰ ਦੇਵੇਗਾ। ਭੁੱਲਾਂ ਗਲਤੀਆਂ ਦੀ ਮੁਆਫੀ। ਆਓ ਆਨੰਦ ਸਾਹਿਬ ਦਾ ਜਾਪ ਸਰਬੱਤ ਰਸਨਾ ਦੇ ਵਿੱਚੋਂ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹੀਏ। ਇਹ ਜਿਹੜਾ ਸਮਾਂ ਹੈ ਇਹਦੀ ਸਮਾਪਤੀ ਕਰੀਏ ਸਾਧ ਸੰਗਤ। ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਇੱਥੋਂ ਦੀ ਸਾਰੀ ਹੀ ਪ੍ਰਬੰਧਕ ਕਮੇਟੀ ਦਾ। ਅੱਜ ਸਾਡਾ ਇਸ ਜਿਹੜੇ ਟੂਰ ਤੇ ਆਏ ਆ ਨਾ ਜੀ, ਤੋਂ ਇਟਲੀ ਦਾ ਅਖੀਰਲਾ ਸਮਾਗਮ ਹੈ ਇਸ ਟੂਰ ਦਾ। ਅਗਲੇ ਸਮਾਗਮ ਸਾਡੇ ਫਰੈਂਕਫਰਟ ਨੇ। ਸਾਡੇ ਲਈ ਵੀ ਅਰਦਾਸ ਕਰਿਓ, ਸਾਡੇ ਵੀ ਸਫ਼ਰ ਸਤਿਗੁਰੂ ਸੁਖਾਲੇ ਕਰ ਲਏ। ਇਸੇ ਤਰ੍ਹਾਂ ਸੰਗਤ ਦੀ ਸੇਵਾ ਕਰਦੇ ਰਹੀਏ, ਸਾਨੂੰ ਵੀ ਕੀਰਤਨ ਕਰਨ ਦੀ ਜਾਚ ਸਤਿਗੁਰੂ ਬਖਸ਼ ਦੇਵੇ, ਬਾਣੀ ਯਾਦ ਕਰਨ ਦਾ ਉਦਮ ਬਖਸ਼ ਦੇਵੇ। ਆਓ, ਕਹਿਣ ਨੂੰ ਬਹੁਤ ਕੁਝ ਹੈ ਗੁਰੂ ਦੀ ਵਡਿਆਈ ਵਿੱਚ, ਪਰ ਨਹੀਂ, ਹੁਣ ਆਪਾਂ ਸਮੇਂ ਦੀ ਸੰਭਾਲ ਕਰਨੀ ਹੈ, ਕਿਉਂਕਿ ਵਰਕਿੰਗ ਡੇ ਹੈ, ਸਵੇਰੇ ਅਰਦਾਸਾ ਵੀ ਹੋਣਾ, ਫਿਰ ਮੁੱਖ ਵਾਕ ਵੀ ਹੈ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹੀਏ, ਸਮੇਂ ਦੀ ਸਮਾਪਤੀ, ਆਨੰਦ ਸਾਹਿਬ ਦਾ ਜਾਪ। Chhataree Ko Poota Ho Baamhan Ko Nahi ਕੈ ਤਪੁ ਆਵਤ ਹੈ ਜੋ ਕਰੋ। ਕੈ ਤਪੁ ਆਵਤ ਹੈ ਜੋ ਕਰੋ। ਛਤ੍ਰੀ ਕੋ ਪੂਤ ਹੋ ਬਾਮ੍ਹਨ ਕੋ ਨਹਿ। ਛਤ੍ਰੀ ਕੋ ਪੂਤ ਹੋ ਬਾਮ੍ਹਨ ਕੋ ਨਹਿ, ਬਾਮ੍ਹਨ ਕੋ ਨਹਿ, ਬਾਮ੍ਹਨ ਕੋ ਨਹਿ, ਨਹਿ, ਬਾਮ੍ਹਨ ਕੋ ਨਹਿ, ਨਹਿ।
ਸਤਿ ਸ੍ਰੀ ਅਕਾਲ।